ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣਾ ਜਿਹਾ ਸੂਟ ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਇਸ ਸੂਟ ਤੋਂ ਬਾਅਦ ਆਪਾਂ ਤੁਹਾਨੂੰ ਪੇਂਟ ਦੇ ਡਿਜ਼ਾਈਨ ਹੋਰ ਵੀ ਕੀਤੇ ਸੂਟ ਦਿਖਾਵਾਂਗੇ। ਦੋ ਤਿੰਨ ਸੂਟ ਹੋਰ ਕੀਤੇ, ਜਿਹੜੇ ਇੱਕ ਆਪਾਂ ਡੰਮੀ ਤੇ ਲਾ ਰੱਖਿਆ ਜੀ। ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ, ਨਵਾਂ ਜਿਹਾ ਡਿਜ਼ਾਈਨ ਹੈ। ਵੱਡੀ ਗੱਲ ਮੈਨੂੰ ਬਹੁਤ ਵਧੀਆ ਗੱਲ ਇਹ ਲੱਗੀ ਹੈ ਸੂਟ ਦੀ, ਜਿਹੜੇ ਕਸਟਮਰ ਦਾ ਇਹ ਸੂਟ ਆ ਉਹ ਹਨਾ ਅਬਵ 50 ਨੇ, ਨੀਅਰ ਅਬਾਊਟ 60 ਹੈਗੇ ਆ। ਤੇ ਉਹ ਗੱਲ ਸਹੀ ਆ, age just a number, doesn't matter. ਤੇ ਜਮਾਂ ਪਰਫੈਕਟ ਢੁਕਦੀ ਹੈ ਇਹ ਗੱਲ। ਜਿਹੜਾ ਇਹ ਸੂਟ ਆ ਇੰਨੇ ਏਜ ਦੇ ਉਹਨਾਂ ਦਾ ਬਣਾਇਆ, ਉਹਨਾਂ ਦਾ ਨਾ ਕੋਈ ਫੰਕਸ਼ਨ ਸੀਗਾ ਤੇ ਉਹ ਫੰਕਸ਼ਨ 'ਚ ਉਹਨਾਂ ਦਾ ਥੀਮ ਰੱਖਿਆ ਸੀ, ਬਟਰਫਲਾਈ ਥੀਮ ਸੀਗਾ। ਉਹ ਕਹਿੰਦੇ ਸਾਨੂੰ ਹਲਕਾ ਫੁਲਕਾ ਜਿਹਾ ਵੀ ਵਿਰਲੀਆਂ ਜਿਹੀਆਂ ਬਟਰਫਲਾਈ ਚਾਹੀਦੇ ਨੇ, ਜ਼ਿਆਦਾ ਹੈਵੀ ਵੀ ਨਹੀਂ ਕੰਮ ਚਾਹੀਦਾ ਤੇ ਸਾਨੂੰ ਸਾਫ ਸੁਥਰਾ ਜਿਹਾ ਬਟਰਫਲਾਈ ਦਾ ਕੰਮ ਚਾਹੀਦਾ। ਤਾਂ ਮੈਂ ਉਹਨਾਂ ਨੇ ਅਕੋਰਡਿੰਗ ਜਿਵੇਂ ਕਲਰ ਵਗੈਰਾ ਉਹਨਾਂ ਨੇ ਦੱਸਤਾ ਸੀ ਮੈਨੂੰ ਤੇ ਉਵੇਂ ਮੈਂ ਸੂਟ ਡਿਜ਼ਾਈਨ ਕੀਤਾ। ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਕਲਰ ਵਗੈਰਾ ਉਹਨਾਂ ਨੇ ਦੱਸੇ ਸੀ ਕਿਹੜੇ ਕਿਹੜੇ ਕਲਰ ਲਾਉਣੇ ਉਹਨਾਂ ਨੇ ਦੱਸੇ ਸੀ, ਸਿਰਫ ਇਹ 'ਚ ਡਿਜ਼ਾਈਨ ਹੈ ਜਿਹੜਾ ਹੱਥ ਦੀ ਕਲਾ ਉਹ ਆਪਾਂ ਨੇ ਲਾ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਸੂਟ ਇਹ ਜੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਬਣਾਇਆ, ਬਿਲਕੁਲ ਰੀਜ਼ਨੇਬਲ ਪ੍ਰਾਈਸ 'ਚ ਹੈ, ਸਿਰਫ 2500 2800 'ਚ ਤੁਸੀਂ ਬਣਵਾ ਸਕਦੇ ਹੋ। ਜਿਵੇਂ ਸਿੰਗਲ ਡਾਈ ਕਰਾਉਣੀ ਆ ਤੇ ਜਿਹੜਾ ਸਟੱਫ ਆ ਉਹ ਹੋਰ ਕੋਈ ਲੈ ਕੇ, ਮਤਲਬ ਇਸ ਤੋਂ ਘੱਟ, ਜਿਵੇਂ ਮਸਲੀਨ ਦਾ ਇਸ ਤੋਂ ਘੱਟ ਚ ਬਣ ਜੂਗਾ, ਉਹ ਬਣਵਾਉਣਾ ਤਾਂ 2500 ਚ ਵੀ ਬਣ ਜੂਗਾ। ਇਹ ਆਪਾਂ ਨੈਚੁਰਲ ਕਰੇਪ ਤੇ ਬਣਾਇਆ, ਟਾਈ ਡਾਈ ਦੁਪੱਟਾ ਬਣਾਇਆ ਤਾਂ 2800 ਪੈ ਗਿਆ। 2-300 ਦਾ ਫਰਕ ਪੈ ਜਾਂਦਾ ਹੁੰਦਾ ਥੋੜੀ ਜਿਹੀ ਚੇਂਜਸ ਨਾਲ। ਤੇ ਨੈਚੁਰਲ ਕਰੇਪ ਦੇ ਉੱਪਰ ਬਣਾਇਆ ਇਹ ਸੂਟ, ਪਿੰਕ ਕਲਰ ਆਪਾਂ ਡਾਈ ਕਰਾਇਆ ਜੀ ਤੇ ਉਸ ਤੇ ਆਪਾਂ ਮੈਰੂਨ ਤੇ ਗ੍ਰੇ ਦਾ ਕੰਟਰਾਸਟ ਰੱਖਿਆ, ਗ੍ਰੇ ਇਸ ਨਾਲ ਦੁਪੱਟਾ ਲਾਇਆ ਤੇ ਲੜਾਂ ਤੇ ਇਸ ਤਰ੍ਹਾਂ ਡਬਲ ਡਾਈ ਕੀਤੀ ਗਈ ਆ। ਤੇ ਤੁਸੀਂ ਡਿਜ਼ਾਈਨ ਪੂਰਾ ਦੇਖ ਸਕਦੇ ਹੋ ਇਸ ਤਰ੍ਹਾਂ ਨੀਚੇ ਤੱਕ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਜੀ ਡਿਜ਼ਾਈਨ ਆਪਣਾ। ਬਾਕੀ ਜਿਹੜੇ ਆਪਣੇ ਵੀਵਰਸ ਨੇ ਆਪਣੀ ਪੇਂਟਿੰਗ ਦੀ ਵੀਡੀਓਜ਼ ਦੇਖਦੇ ਆ, ਜੇ ਉਹਨਾਂ ਨੂੰ ਇਹ ਡਿਜ਼ਾਈਨ ਚਾਹੀਦਾ ਵੀ ਮਤਲਬ ਮੈਂ ਦੱਸ ਦੂੰਗੀ, ਤੁਸੀਂ ਕਮੈਂਟ ਕਰਿਓ ਜਿਨ੍ਹਾਂ ਨੇ ਇਹ ਡਿਜ਼ਾਈਨ ਸਿੱਖਣਾ। ਮੈਂ ਤੁਹਾਨੂੰ ਹੋਰ ਪੇਜ ਤੇ ਫੈਬਰਿਕ ਤੇ ਬਟਰਫਲਾਈ ਬਣਾ ਕੇ ਦਿਖਾਉਂਗੀ ਕਿਵੇਂ ਬਣਾਈ ਹੈ। ਬਹੁਤ ਹੀ ਸਿੰਪਲ ਤੇ ਈਜ਼ੀ ਤਰੀਕੇ ਨਾਲ ਜਿਹੜਾ ਇਹ ਡਿਜ਼ਾਈਨ ਬਣ ਜਾਂਦਾ, ਤੁਸੀਂ ਆਰਾਮ ਨਾਲ ਸਿੱਖ ਸਕਦੇ ਹੋ। ਬਾਟਮ ਇਹਦੇ ਨਾਲ ਆਪਾਂ ਪਲੇਨ ਰੱਖੀ ਆ ਤੇ ਦੁਪੱਟਾ ਰੱਖਿਆ ਜੀ ਚਨੌਨ ਦਾ, ਸੈਮੀ ਚਨੌਨ ਦਾ ਦੁਪੱਟਾ, ਇਸ ਲਈ ਰੀਜ਼ਨੇਬਲ ਪ੍ਰਾਈਸ 'ਚ ਬਣਿਆ। ਇਹ ਸਿਰਫ 2800 'ਚ ਇਹ ਸੂਟ ਬਣਿਆ, ਸੇਮ ਸਟੱਫ ਤੇ ਸੇਮ ਦੁਪੱਟਾ, ਸੇਮ ਡਬਲ ਡਾਈ ਦੁਪੱਟਾ ਹੋ ਗਿਆ, ਜਿਵੇਂ ਤੁਸੀਂ 2800 'ਚ ਤੁਸੀਂ ਬਣਵਾ ਸਕਦੇ ਹੋ। ਅੱਗੇ ਆਪਾਂ ਤੁਹਾਡੇ ਨਾਲ ਹੋਰ ਡਿਜ਼ਾਈਨ ਸ਼ੇਅਰ ਕਰਦੇ ਹਾਂ।
ਇਹ ਸੂਟ ਹੈ ਜੀ, ਇਹਦਾ ਘੇਰਾ ਬਣਿਆ ਹੋਇਆ ਤੇ ਬਾਜੂ ਤੇ ਡਿਜ਼ਾਈਨ ਬਣਿਆ ਹੋਇਆ ਤੇ ਪੌਂਚਿਆਂ ਤੇ। ਜਿਹੜਾ ਇਹ ਫਲਾਰ ਤੁਸੀਂ ਦੇਖ ਰਹੇ ਹੋ, ਚਾਰ ਚਾਰ ਜੋੜ ਕੇ ਆਪਾਂ ਨੇ ਪੌਂਚਿਆਂ ਤੇ ਬਣਾਏ ਹੋਏ ਨੇ ਤੇ ਬਾਜੂ ਤੇ ਬਣਾਏ ਹੋਏ ਨੇ। ਸਟ੍ਰੇਟ ਸਲਵਾਰ ਬਣਾਈ ਸੀ ਆਪਾਂ ਨੇ ਤੇ ਇਸ ਤਰ੍ਹਾਂ ਇਹ ਛੋਟੇ ਫਲਾਰ ਪਾ ਕੇ ਆਪਾਂ ਜੋ ਚਾਰ ਚਾਰ ਜੋੜ ਕੇ ਬਾਜੂ ਤੇ ਪੌਂਚਿਆਂ ਦਾ ਡਿਜ਼ਾਈਨ ਬਣਾਤਾ। ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋ ਕਿੰਨਾ ਬਰੀਕੀ ਤੇ ਕਿੰਨਾ ਨੀਟ ਐਂਡ ਕਲੀਨ ਸਾਰਾ ਕੰਮ ਹੋਇਆ। ਬਟਰਫਲਾਈ ਦੇਖ ਸਕਦੇ ਹੋ, ਅੱਜਕੱਲ ਬਹੁਤ ਟ੍ਰੈਂਡ 'ਚ ਹੈ ਜੀ ਇਹ ਵਾਲਾ ਡਿਜ਼ਾਈਨ ਵੀ। ਤੇ ਅਲੱਗ-ਅਲੱਗ ਪੇਜਸ ਤੇ ਤੁਸੀਂ ਇਹ ਕੰਮ ਹੋਇਆ ਹੋਇਆ ਦੇਖਿਆ ਹੀ ਹੋਣਾ ਤੇ ਮੈਂ ਵੀ ਕਾਫੀ ਹਨਾ ਪੇਜ ਤੇ ਦੇਖਿਆ ਸੀ, ਅਲੱਗ-ਅਲੱਗ ਆਰਟਿਸਟ ਨੇ ਜਿਹੜੇ ਉਹਨਾਂ ਨੇ ਡਿਜ਼ਾਈਨ ਬਣਾਇਆ ਸੀ। ਤਾਂ ਬਹੁਤ ਜਿਹੜਾ ਖੂਬਸੂਰਤ ਡਿਜ਼ਾਈਨ ਬਣ ਕੇ, ਬਿਲਕੁਲ ਹਟ ਕੇ ਪੂਰਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਆਪਣਾ। 20 ਇੰਚ ਘੇਰੇ ਦਾ ਡਿਜ਼ਾਈਨ ਬਣਾਇਆ ਸੀ। ਇਹ ਵੱਧ ਘੱਟ ਤੁਸੀਂ ਕਰਾ ਸਕਦੇ ਹੋ, ਜਿੰਨਾ ਵੀ ਤੁਸੀਂ ਹੈਗਾ ਤੁਹਾਡਾ ਸਾਈਜ਼ ਤੁਸੀਂ ਕਰਾ ਸਕਦੇ ਹੋ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਰੈਡੀ ਹੁੰਦਾ ਜੀ ਇਹ ਵੀ ਸੂਟ। 2500 ਚ ਵਿਦ ਦੁਪੱਟਾ ਰੈਡੀ ਕਰਕੇ ਦਵਾਂਗੇ, ਦੁਪੱਟੇ ਨੂੰ ਫਿਨਿਸ਼ਿੰਗ ਵਗੈਰਾ ਪ੍ਰੋਪਰ ਹੋਊਗੀ ਜੀ। ਸਿਰਫ 2500 ਚ ਰੈਡੀ ਹੋਊ ਮਸਲੀਨ ਸਟੱਫ ਦੇ ਉੱਪਰ, ਬਿਲਕੁਲ ਜੈਨੂਇਨ ਪ੍ਰਾਈਸ ਹੈ ਜੀ। ਤੇ ਇਹ ਹੈ ਜੀ ਆਪਾਂ ਖਾਦੀ ਕਾਟਨ ਤੇ ਰੈਡੀ ਕੀਤਾ ਸੂਟ ਤੇ ਇਹ ਵੀ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਰੈਡੀ ਹੁੰਦਾ। ਮਤਲਬ 6-700 ਦੀ ਰੇਂਜ 'ਚ ਆਪਣਾ ਇਹ ਪੇਂਟ ਦਾ ਡਿਜ਼ਾਈਨ ਬਣ ਜਾਂਦਾ। ਤੇ ਦੋ ਫਲਾਰ ਨੇ ਜਿਹੜੇ ਘੇਰੇ ਤੇ ਬਣੇ ਹੋਏ ਨੇ ਤੇ ਇੱਕ ਇੱਕ ਛੋਟਾ ਫਲਾਰ ਹੈ ਜਿਹੜਾ ਬਾਜੂ ਤੇ ਬਣਵਾਇਆ। ਇੱਕ ਸੂਟ ਆਪਾਂ ਪਹਿਲਾਂ ਬਣਾ ਕੇ ਭੇਜਿਆ ਸੀ, ਉਹ 'ਚ ਇਹ ਵਾਲਾ ਡਿਜ਼ਾਈਨ, ਬਾਜੂ ਵਾਲਾ ਡਿਜ਼ਾਈਨ ਆਪਾਂ ਪੌਂਚਿਆਂ ਤੇ ਵੀ ਬਣਾਇਆ ਸੀ। ਬਹੁਤ ਹੀ ਸੋਹਣਾ ਬਣਿਆ ਜੀ ਸੂਟ ਇਹ ਵੀ, ਬਿਲਕੁਲ ਨੀਟ ਐਂਡ ਕਲੀਨ ਵਰਕ ਹੋਇਆ। ਸਟੱਫ ਆਪਣਾ ਪੂਰਾ ਹਨਾ ਵਧੀਆ ਸਟੱਫ ਲੱਗੂਗਾ ਤੇ ਪ੍ਰਾਈਸ ਬਿਲਕੁਲ ਜੈਨੂਇਨ ਹੋਣਗੇ। ਤੁਸੀਂ ਵੀ ਆਰਡਰ ਕਰ ਸਕਦੇ ਹੋ WhatsApp ਤੇ, ਜਿਹੜਾ ਸਕਰੀਨ ਤੇ ਜਿਹੜਾ WhatsApp ਦਾ ਨੰਬਰ ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਮੈਸੇਜ ਕਰਕੇ ਇਹਨਾਂ ਦੇ ਪ੍ਰਾਈਸ ਵਗੈਰਾ ਟੋਟਲ ਆਪਣਾ ਹਨਾ ਆਰਡਰ ਦੇ ਸਕਦੇ ਹੋ। ਜਿਵੇਂ ਤੇ ਤੁਸੀਂ ਰੈਡੀ ਕਰਾਉਣੇ ਆ, ਤੁਸੀਂ ਆਪਣੇ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ। ਵੀਡੀਓ ਦਿਖਾਉਣ ਦਾ ਮਕਸਦ ਇਹੀ ਹੁੰਦਾ ਜੀ ਹਨਾ, ਤੁਹਾਨੂੰ ਸਾਡੇ ਹੱਥ ਦੀ ਹੈ ਜਿਹੜੀ ਕਲਾ ਦਾ ਪਤਾ ਚੱਲ ਜਾਂਦਾ ਹੈ, ਹੱਥ ਦੀ ਜਿਹੜੀ ਸਫਾਈ ਦਾ ਪਤਾ ਚੱਲ ਜਾਂਦਾ। ਤਾਂ ਡਿਜ਼ਾਈਨ ਤੁਸੀਂ ਕੋਈ ਵੀ ਬਣਵਾ ਸਕਦੇ ਹੋ, ਹਰ ਤਰ੍ਹਾਂ ਦਾ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਪੇਂਟਿੰਗ ਰਿਲੇਟਡ ਜੇ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਵਗੈਰਾ, ਸਟਿਚਿੰਗ ਵਗੈਰਾ ਕੁਝ ਵੀ ਕਰਾਉਣਾ ਸੂਟਾਂ ਰਿਲੇਟਡ, ਸਭ ਆਪਾਂ ਰੈਡੀ ਕਰਕੇ ਦੇਵਾਂਗੇ। ਤੇ ਸਟਿਚਿੰਗ 'ਚ ਵੀ ਲਹਿੰਗਾ, ਸ਼ਰਾਰਾ, ਗਰਾਰਾ ਜੋ ਵੀ ਬਣਵਾਉਣਾ, ਬਹੁਤ ਵਧੀਆ ਸੋਹਣੇ ਤਰੀਕੇ ਨਾਲ ਜਿਹੜਾ ਆਪਣਾ ਸੂਟ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਇਹ ਜਿਹੜਾ ਡਿਜ਼ਾਈਨ ਬਣਿਆ ਹੈ ਜੀ, ਇਹ ਜਿਵੇਂ ਹਿੱਪ ਪੁਆਇੰਟ ਤੇ ਬਣਾਇਆ, ਇੱਕ ਘੇਰੇ ਤੇ ਫਲਾਰ ਬਣਾਇਆ, ਛੋਟੇ ਛੋਟੇ ਫਲਾਰ ਆਪਾਂ ਬਾਜੂ ਤੇ ਬਣਾਏ ਨੇ। ਓਕੇ ਜੀ, ਉਮੀਦ ਕਰਦੀ ਹਾਂ ਜੀ ਤੁਹਾਨੂੰ ਜਿਹੜੇ ਸਾਡੇ ਡਿਜ਼ਾਈਨ ਨੇ ਉਹ ਪਸੰਦ ਆਏ ਹੋਣਗੇ। ਇਹ ਵੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਜਿਹੜਾ ਰੈਡੀ ਹੁੰਦਾ ਜੀ ਸੂਟ। ਸਤਿ ਸ਼੍ਰੀ ਅਕਾਲ।